ਪਿਰਮਲ ਸਿੰਘ ਜੀ, ਸਭ ਤੋਂ ਪਹਿਲਾਂ ਤੇ ਤੁਹਾਡੇ ਤੋਂ ਇਹੀ ਜਾਣਨਾ ਚਾਹਾਂਗੇ ਕਿ ਜਿਹੜੀ ਇਹ ਤਸਵੀਰ ਅੱਜ ਤਾਜ਼ੀ ਖਬਰ ਆਈ ਹੈ ਸਾਹਮਣੇ, ਤਾਂ ਤੁਹਾਨੂੰ ਕਾਂਗਰਸ ਪਾਰਟੀ ਨੇ ਮੁੜ ਤੋਂ ਗਲ ਨਾਲ ਲਾ ਲਿਆ। ਹਾਲਾਂਕਿ ਪਹਿਲਾਂ ਇਹ ਕਹਿ ਕੇ ਪਾਰਟੀ ਦੇ ਵਿੱਚੋਂ ਸਸਪੈਂਡ ਕੀਤਾ ਗਿਆ ਕਿ ਤੁਸੀਂ ਪਾਰਟੀ ਵਿਰੋਧੀ ਗਤੀਵਿਧੀਆਂ ਕੀਤੀਆਂ। ਹੁਣ ਸਭ ਕੁਝ ਠੀਕ ਹੈ ਕਾਂਗਰਸ 'ਚ?
ਹਾਂਜੀ, ਦੇਖੋ, ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਵੀ ਇਸ ਤਰ੍ਹਾਂ ਦੀ ਕੋਈ ਐਕਟੀਵਿਟੀ ਕੀਤੀ ਨਹੀਂ ਹੈਗੀ। ਸੋ ਹੁਣ ਜਦੋਂ ਹਾਈ ਕਮਾਂਡ ਜਿਹੜੇ ਦਵਿੰਦਰ ਯਾਦਵ ਜੀ ਨੇ, ਐਲਓਪੀ ਪ੍ਰਤਾਪ ਬਾਜਵਾ ਜੀ, ਉਹਨਾਂ ਨੇ ਮੈਨੂੰ ਬੁਲਾਇਆ ਸੀਗਾ ਤੇ ਉਹਨਾਂ ਨੇ ਸਾਰੀ ਗੱਲਬਾਤ ਸੁਣੀ ਔਰ ਪੁੱਛੀ ਤੇ ਉਹਨਾਂ ਨੂੰ ਦੱਸਿਆ ਕਿ ਵੀ ਇਸ ਤਰ੍ਹਾਂ ਦੀ ਕੋਈ ਵੀ ਕਾਰਵਾਈ ਨਹੀਂ ਹੈਗੀ, ਕੋਈ ਸਬੂਤ ਨਹੀਂ ਹੈਗਾ, ਦੱਸੋ।
ਜੀ ਜੀ।
ਤਾਂ ਫਿਰ ਉਹਨਾਂ ਨੇ ਸਾਰੀ ਗੱਲ ਸੁਣ ਕੇ ਤਾਂ ਜਿਹੜਾ ਹੈਗਾ ਉਹਨਾਂ ਨੇ ਉਹ ਬਰਖਾਸਤੀ ਜਿਹੜੀ ਹੈਗੀ ਆ ਉਹ ਕੈਂਸਲ ਕੀਤੀ ਆ, ਰੱਦ ਕੀਤੀ ਆ।
ਜੀ
ਮੈਂ ਉਹਨਾਂ ਦਾ ਧੰਨਵਾਦ ਕਰਦਾ ਹੈਗਾ, ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਦਾ ਧੰਨਵਾਦ ਕਰਦਾ ਹਨਾ, ਤੇ ਜੋ ਹਲਕਾ ਸੰਗਰੂਰ ਤੋਂ ਲੋਕ ਸਭਾ ਦੀ ਇਲੈਕਸ਼ਨ ਲੜ ਰਹੇ ਨੇ ਹਨਾ, ਉਹਨਾਂ ਨੇ ਇਸ ਦੀ ਪੈਰਵਾਈ ਕੀਤੀ।
ਜੀ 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 ਜੀ।
ਸੋ ਜੀ
ਤਾਂ ਤੁਹਾਨੂੰ ਨਾਲ ਦੇ ਨਾਲ ਡਿਊਟੀ ਵੀ ਤੁਹਾਡੀ ਲਗਾ ਦਿੱਤੀ ਗਈ ਹੈ ਕਿ ਸੰਗਰੂਰ ਲੋਕ ਸਭਾ ਹਲਕੇ ਦੇ ਲਈ ਤੁਸੀਂ ਪ੍ਰਚਾਰ ਕਰਨਾ ਹੈ ਸੁਖਪਾਲ ਸਿੰਘ ਖਹਿਰਾ ਦੇ ਨਾਲ, ਤੇ ਤਿਆਰੀਆਂ ਨੇ?
ਜੀ ਬਿਲਕੁਲ ਬਿਲਕੁਲ, ਬਹੁਤ ਜੰਗੀ ਪੱਧਰ ਤੇ ਜਿਹੜਾ ਹੈ ਚੋਣ ਪ੍ਰਚਾਰ ਦਾ ਅਸੀਂ ਜਿਹੜੀ ਉਹ ਵਿਉਂਤਬੰਦੀ ਬਣਾਈ ਹੈਗੀ ਆ। ਸੋ ਅਗਲੇ ਦਿਨਾਂ ਦੇ ਵਿੱਚ ਇਹ ਦੇਖਣ ਨੂੰ ਮਿਲੂਗਾ ਔਰ ਲੋਕਾਂ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਕਿਉਂਕਿ ਹਮੇਸ਼ਾ ਲੋਕਾਂ ਦੀ, ਪੰਜਾਬ ਦੀ ਗੱਲ ਕਰਦੇ ਆ ਨਾ, ਚਾਹੇ ਉਹ ਕੋਈ ਕਿਸੇ ਵੀ ਪਾਰਟੀ ਦੀ ਸਰਕਾਰ ਰਹੀ ਆ, ਉਹਨਾਂ ਨੇ ਹਮੇਸ਼ਾ ਲੋਕ ਮੁੱਦੇ ਨੇ ਜਿਹੜੇ ਉਹਨਾਂ ਨੂੰ ਤਰਜੀਹ ਦਿੱਤੀ ਆ।
ਜੀ ਜੀ ਜੀ
ਸੋ ਲੋਕਾਂ ਦੇ ਵਿੱਚ ਉਤਸ਼ਾਹ ਹੈਗਾ, ਲੋਕ ਚਾਹੁੰਦੇ ਨੇ, ਲੋਕ ਲੀਡਰ ਹੈਗੇ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ।
ਜੀ ਜੀ।
ਸੋ ਅਸੀਂ ਇਹ ਮਤਲਬ ਜਿਹੜੀ ਚੋਣ ਆ ਸੰਗਰੂਰ ਦੀ, ਇਹ ਵੱਡੇ ਪੱਧਰ ਤੇ ਵੱਡੀ ਲੀਡ ਦੇ ਨਾਲ ਅਸੀਂ ਇਹ ਜਿਹੜੀ ਜਿੱਤ ਕੇ ਪਾਰਟੀ ਦੀ ਝੋਲੀ ਵਿੱਚ ਪਾਵਾਂਗੇ।
ਪਰ ਇੱਕ ਪਾਸੇ ਜਿਵੇਂ ਤੁਹਾਡਾ ਤੇ ਸੁਖਪਾਲ ਸਿੰਘ ਖਹਿਰਾ ਦਾ ਦਾਅਵਾ ਕਿ ਵੱਡੀ ਲੀਡ ਨਾਲ ਝੋਲੀ 'ਚ ਪਾਉਣੀ ਹੈ ਸੀਟ, ਪਰ ਲਗਾਤਾਰ ਕਾਂਗਰਸ ਪਾਰਟੀ ਦੇ ਵਿੱਚੋਂ ਵੀ ਜਿਹੜੇ ਆ ਬਾਹਰ ਦਾ ਰਸ ਜਾ ਰਹੇ ਨੇ, aam aadmi party Dalvir Singh Goldy ਦੇ ਜਾਣ ਨਾਲ ਕਹਿੰਦੇ ਬਹੁਤ ਵੱਡਾ ਫਰਕ ਪੈਣ ਵਾਲਾ।
ਨਹੀਂ, ਦੇਖੋ, ਜਦੋਂ ਇਲੈਕਸ਼ਨ ਆਂਦੀ ਹੈਗੀ ਆ ਤਾਂ ਉਦੋਂ ਬਹੁਤ ਸਾਰੇ ਲੋਕ ਜਿਹੜੇ ਹੈਗੇ ਆਪਣੇ ਨਿੱਜੀ ਹਿੱਤਾਂ ਨੂੰ ਲੈ ਕੇ ਹਨਾ, ਸੋ ਇੱਧਰ ਉੱਧਰ ਜਾਂਦੇ ਹੈਗੇ ਆ।
ਜੀ।
ਸੋ ਇਹ ਇਕੱਲਾ ਕੋਈ ਕਾਂਗਰਸ ਗੋਲਡੀ ਨਹੀਂ,
ਜੀ
ਬੀਜੇਪੀ ਦੇ ਇੱਧਰ ਉੱਧਰ ਜਿਹੜੇ ਜਾਂਦੇ ਹੈਗੇ ਆ। ਪਰ ਮੈਂ ਗੋਲਡੀ ਦੇ ਜਾਣ ਤੇ ਜ਼ਰੂਰ ਹੈਰਾਨ ਹੈਗਾ ਕਿ ਵੀ ਜਿਨ੍ਹਾਂ ਦਾ ਜਿਨ੍ਹਾਂ ਦੀ ਧਰਮ ਪਤਨੀ ਦਾ aam aadmi party ਦੇ ਜਿਹੜੇ ਵਰਕਰ ਸੀ ਉਹਨਾਂ ਨੇ ਮਜ਼ਾਕ ਉਡਾਇਆ, ਉਹਨਾਂ ਦੀ ਬੇਇੱਜ਼ਤੀ ਕੀਤੀ।
ਜੀ ਜੀ
ਸੋ ਗੋਲਡੀ ਵੀਰ ਉਸੇ ਪਾਰਟੀ ਦੀ ਜਾ ਕੇ ਗੋਦ ਵਿੱਚ ਬੈਠ ਗਿਆ। ਉਹਨੂੰ ਮਤਲਬ ਇਹ ਸਮਝ ਤੋਂ ਬਾਹਰ ਹੈਗਾ ਕਿ ਵੀ ਉਹਨਾਂ ਨੇ ਇਹ ਫੈਸਲਾ ਕਿਉਂ ਲਿਆ ਔਰ ਇਹ ਪਛਤਾਉਣਗੇ।
ਤੁਹਾਡਾ ਤੇ ਆਮ ਆਦਮੀ ਪਾਰਟੀ ਨਾਲ ਪੁਰਾਣਾ ਨਾਤਾ ਰਿਹਾ, ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਹੀ ਤੁਸੀਂ ਵਿਧਾਇਕ ਚੁਣੇ ਜਾਂਦੇ ਹੋ। ਕੀ ਆਮ ਆਦਮੀ ਪਾਰਟੀ ਦੇ ਕਲਚਰ ਦੇ ਵਿੱਚ ਦਲਵੀਰ ਗੋਲਡੀ ਫਿੱਟ ਬਹਿ ਜਾਣਗੇ?
ਜੀ ਨਹੀਂ, ਮੈਂ ਉਹ ਮੈਂ ਮੈਂ ਗੱਲ ਅੱਗੇ ਕਰਨ ਲੱਗਿਆ ਸੀਗਾ। ਸੋ ਇਹੀ ਗੱਲ ਹੈ ਕਿ ਵੀ ਉਹ ਅੱਜ ਚਲੇ ਤਾਂ ਗਏ ਨੇ, ਉਹ ਜਿਹੜਾ ਸੁਖਪਾਲ ਸਿੰਘ ਖਹਿਰਾ ਜੀ ਨੇ ਕਿਹਾ ਹੈਗਾ ਕਿ ਵੀ ਉਹ ਛੇ ਮਹੀਨੇ ਸਾਲ ਨੂੰ, ਡੇਢ ਸਾਲ ਨੂੰ ਉਹ ਦੁਬਾਰਾ ਵਾਪਸ ਆਉਣਗੇ, ਇਸ ਗੱਲ ਦੀ ਗਰੰਟੀ ਮੈਂ ਵੀ ਲੈਣਾ ਕਿ ਵੀ ਉਹ ਉੱਥੇ ਬਹੁਤੀ ਦੇਰ ਨਹੀਂ ਟਿਕਣਗੇ।
ਹੂੰ
ਉਹਨਾਂ ਨੇ ਬੜੀ ਜਲਦੀ ਵਾਪਸੀ ਜਾਂ ਕਿਸੇ ਪਾਸੇ ਹੋਰ ਮਤਲਬ ਉਹਨਾਂ ਨੇ ਚਲੇ ਜਾਣਾ, ਉੱਥੇ ਟਿਕ ਨਹੀਂ ਸਕਣਗੇ।
ਤੁਹਾਨੂੰ ਵੀ ਇਸ ਤਰ੍ਹਾਂ ਕਿਉਂ ਲੱਗਦਾ ਕਿ ਨਹੀਂ ਟਿਕਣਗੇ?
ਕਿਉਂਕਿ ਕਿਉਂਕਿ ਜਿਹੜੀਆਂ ਗੱਲਾਂ ਉੱਥੇ ਸਟੇਜ ਤੇ ਬੈਠ ਕੇ ਕੀਤੀਆਂ ਜਾਂਦੀਆਂ ਨੇ, ਉਹ ਪਾਰਟੀ ਦੇ ਵਿੱਚ ਨਹੀਂ ਹੈਗੀਆਂ, ਠੀਕ ਹੈ ਨਾ।
ਜੀ
ਉੱਥੇ ਕਿਸੇ ਨੂੰ ਵੀ ਮਤਲਬ ਆਪਣੇ ਆਜ਼ਾਦੀ ਦੇ ਨਾਲ ਕੰਮ ਕਰਨ ਦਾ ਜਿਹੜਾ ਉਹ ਮੌਕਾ ਨਹੀਂ ਦਿੱਤਾ ਜਾਂਦਾ ਹੈਗਾ, ਤੁਹਾਨੂੰ ਉੱਥੇ ਦਬ ਕੇ ਰਹਿਣਾ ਪੈਣਾ ਹੈਗਾ, ਠੀਕ ਹੈ ਨਾ।
ਜੀ ਜੀ ਹੂੰ
ਸੋ ਸਭ ਤੋਂ ਵੱਡੀ ਗੱਲ ਤਾਂ ਇਹ ਹੈਗੀ ਆ ਕਿ ਵੀ ਜਿਹੜੀਆਂ ਗੱਲਾਂ ਨੂੰ ਲੈ ਕੇ aam aadmi party ਲੋਕਾਂ ਦੇ ਵਿੱਚ ਆਈ ਸੀ, ਉਹਨਾਂ ਸਾਰੀਆਂ ਗੱਲਾਂ ਤੋਂ ਉਹ ਮੁਨਕਰ ਹੋ ਗਈ ਆ, ਉਹ ਆਪਾਂ ਦੇਖ ਹੀ ਰਹੇ ਹਾਂ। ਇਸੇ ਕਰਕੇ ਅੱਜ ਲੋਕ ਵਿਰੋਧ ਦਾ ਜਿਹੜਾ ਉਹ ਉਹ ਪਾਤਰ ਬਣੀ ਆ ਪਾਰਟੀ, ਠੀਕ ਹੈ ਨਾ।
ਜੀ।
ਸੋ ਅੱਜ ਲੋਕਾਂ ਦੇ ਵਿੱਚ aam aadmi party ਪ੍ਰਤੀ ਬਹੁਤ ਵੱਡੇ ਪੱਧਰ ਤੇ ਗੁੱਸਾ ਹੈਗਾ, ਹਨਾ।
ਵੈਸੇ ਤੇ ਅੱਜ ਕੱਲ੍ਹ ਜਿਹਨੂੰ ਟਿਕਟ ਕਿਸੇ ਪਾਸਿਓਂ ਨਹੀਂ ਮਿਲਦੀ ਤੇ ਛੜੱਪਾ ਮਾਰ ਕੇ ਦੂਜੀ ਪਾਰਟੀ ਵੱਲ, ਇਸ ਵਾਰੀ ਤੇ ਜ਼ਿਆਦਾ ਹੀ ਦੌਰ ਆ ਗਿਆ, ਪਰ ਤੁਸੀਂ ਬੜਾ ਸਬਰ ਦਿਖਾਇਆ।
ਸੋ
ਵੀਹ ਸੌ ਬਾਈ ਦੀ ਗੱਲ ਹੋ ਗਈ ਹੈ ਜਦੋਂ ਤੁਹਾਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾਇਆ ਗਿਆ ਜਾਂ ਸਸਪੈਂਡ ਕੀਤਾ ਗਿਆ, ਪਰ ਤੁਸੀਂ ਲੰਮਾ ਸਮਾਂ ਬੜੀ ਹਲੀਮੀ ਦਿਖਾਈ, ਤੁਸੀਂ ਨਹੀਂ ਪਲਟਿਆ ਰਸਤਾ।
ਜੀ
ਆਇਆ ਮਨ ਵਿੱਚ ਕਿ ਕਿਸੇ ਪਾਸੇ ਜਾਣਾ ਚਾਹੀਦਾ?
ਨਹੀਂ, ਦੇਖੋ, ਆਫਰਾਂ ਬਹੁਤ ਸਾਰੀਆਂ ਆਈਆਂ ਸੀ, ਅਜਿਹੀ ਕੋਈ ਪਾਰਟੀ ਨਹੀਂ ਹੈ ਜਿਹਦੇ ਵੱਲੋਂ ਕੋਈ ਸੱਦਾ ਨਹੀਂ ਆਇਆ ਨਾ। ਹਰ ਪਾਰਟੀ, ਚਾਹੇ ਬੀਜੇਪੀ ਆ, ਅਕਾਲੀ ਦਲ ਆ, ਹਰ ਪਾਰਟੀ ਵੱਲੋਂ ਸੱਦਾ ਆਇਆ ਸੀਗਾ ਨਾ।
ਹੂੰ
ਤੇ ਪਰ ਮੇਰਾ ਜਿਹੜਾ ਮੰਨਣਾ ਹੈਗਾ ਕਿ ਵੀ ਜੇਕਰ ਤੁਸੀਂ ਚੰਗੇ ਹੋ, ਤੁਸੀਂ ਕਿਤੇ ਵੀ ਬੈਠੇ ਹੋ ਹੈਗੇ, ਤਾਂ ਲੋਕ ਤੁਹਾਨੂੰ ਐਕਸੈਪਟ ਕਰਨਗੇ ਨਾ। ਜੇ ਤੁਹਾਡੀ ਕਾਰਜਸ਼ੈਲੀ ਚੰਗੀ ਹੈਗੀ ਆ, ਲੋਕਾਂ ਲਈ ਤੁਸੀਂ ਖੜਦੇ ਹੋ, ਲੜਦੇ ਹੋ, ਤਾਂ ਲੋਕ ਤੁਹਾਡੇ ਨਾਲ ਖੜਨਗੇ।
ਹੂੰ ਜੀ
ਸੋ ਹਨਾ, ਸੋ ਇਸੇ ਕਰਕੇ ਹੈਗਾ ਕਿ ਵੀ ਪਾਰਟੀ ਬਦਲਣ ਨਾਲ ਚੇਂਜ ਨਹੀਂ ਆਉਣਾ, ਚੇਂਜ ਆਉਣਾ ਹੈਗਾ ਕਿ ਤੁਸੀਂ ਆਪਣੇ ਸਿਧਾਂਤਾਂ ਤੇ, ਆਪਣੀ ਜੋ ਵਿਚਾਰਧਾਰਾ ਤੇ ਲਗਾਤਾਰ ਲੋਕਾਂ ਦੇ ਲਈ ਲੜਦੇ ਰਹੋ, ਖੜਦੇ ਰਹੋ, ਤਾਂ ਲੋਕ ਤੁਹਾਡੇ ਨਾਲ ਹਮੇਸ਼ਾ ਖੜੇ ਰਹਿਣਗੇ।
ਹੂੰ ਹੂੰ ਤਾਂ ਬੇਸ਼ੱਕ ਤੁਸੀਂ ਵੀ ਲੰਮਾ ਸਮਾਂ ਪਾਰਟੀ ਤੋਂ ਉਸ ਢੰਗ ਦੇ ਨਾਲ ਜਿਵੇਂ ਪਾਰਟੀ ਦੇ ਵੱਲੋਂ ਕਿਹਾ ਗਿਆ ਉਸ ਗਤੀਵਿਧੀ ਦੇ ਤਹਿਤ ਕੋਈ ਬਹੁਤੀ ਸਰਗਰਮੀ ਨਹੀਂ ਦਿਖਾ ਸਕੇ ਸੀ, ਪਰ ਕਾਂਗਰਸ ਪਾਰਟੀ ਦੇ ਵੀ ਅੰਦਰ ਜਿਸ ਤਰ੍ਹਾਂ ਦੀ ਚਰਚਾ ਚੱਲ ਰਹੀ ਹੈ ਕਿ ਦੋ ਹਜ਼ਾਰ ਸਤਾਈ ਹਾਲੇ ਬਹੁਤ ਦੂਰ ਹੈ, ਪਰ ਪਹਿਲਾਂ ਹੀ ਬੜੇ ਮੁੱਖ ਮੰਤਰੀ ਆਪਣੇ ਆਪ ਨੂੰ ਸਮਝਣ ਲੱਗ ਗਏ, ਮੰਤਰੀ ਸਮਝਣ ਲੱਗ ਗਏ, ਇਸ ਦੇ ਨਾਲ ਤਾਂ ਕਾਂਗਰਸ ਪਾਰਟੀ ਦਾ ਜਿਹੜਾ ਨੁਕਸਾਨ ਹੋ ਰਿਹਾ ਉਹ ਵੀ ਤੁਹਾਡੇ ਸਾਹਮਣੇ ਹੈਗਾ। ਤੇ ਤੁਸੀਂ ਕੀ ਸਲਾਹ ਦੇਣੀ ਚਾਹੋਗੇ ਜਾਂ ਤੁਹਾਨੂੰ ਤੁਹਾਡੇ ਮਨ 'ਚ ਆਉਂਦਾ ਵੀ ਇਹ ਜੋ ਹੋ ਰਿਹਾ ਠੀਕ ਨਹੀਂ ਹੈ?
ਨਹੀਂ, ਦੇਖੋ, ਰੇਸ ਜਦੋਂ ਦੌੜ ਲੱਗਦੀ ਹੈਗੀ ਆ ਤਾਂ ਉਹ 'ਚ ਬਹੁਤ ਸਾਰੇ ਜਿਹੜੇ ਹੈਗੇ ਨੇ ਕੈਂਡੀਡੇਟ ਜਿਹੜੇ ਦੌੜਦੇ ਹੈਗੇ ਆ, ਉਮੀਦਵਾਰ ਦੌੜਦੇ ਹੈਗੇ ਆ, ਤੇ ਪਰ ਮਤਲਬ ਅਖੀਰ ਦੇ ਵਿੱਚ ਜਿੱਤਦਾ ਉਹੀ ਆ ਜਿਹੜਾ ਕਾਬਿਲ ਹੁੰਦਾ, ਹਨਾ। ਸੋ ਸਭ ਨੂੰ ਅਧਿਕਾਰ ਹੈਗਾ ਆਪਣੀ ਕਾਬਲੀਅਤ ਦਿਖਾਉਣ ਦਾ, ਹਨਾ, ਆਪਣੀ ਕਾਬਲੀਅਤ ਦਿਖਾਉਣ। ਜੋ ਕਾਬਿਲ ਹੋਊਗਾ ਉਹ ਜਿਹੜਾ ਉਹ ਕਾਮਯਾਬ ਹੋ ਜਾਊਗਾ। ਬਾਕੀ ਪਾਰਟੀ ਨੇ ਫੈਸਲਾ ਕਰਨਾ ਹੈਗਾ, ਜੋ ਪਾਰਟੀ ਫੈਸਲਾ ਕਰੂਗੀ ਉਹਦੇ ਤੇ ਸਾਰਿਆਂ ਨੂੰ ਫੁੱਲ ਚੜਾਉਣੇ ਚਾਹੀਦੇ ਹੈਗੇ ਆ।
ਜੀ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ ਹੈ ਜੀ, ਬਹੁਤ ਬਹੁਤ ਸ਼ੁਕਰੀਆ।